ਦੇ ਨਾਲ ਨਿਊ ਜਰਸੀ ਹੈ ਤੇ ਨਿਊ ਜਰਸੀ ਦੇ ਵਿੱਚ ਰਹਿੰਦਾ ਹੈ। ਔਰ ਮੇਰੇ ਵੀਰੋ ਬੱਬਾ, ਜਿਹੜਾ ਬੱਬੇਵਾਲ ਪਿੰਡ ਹੈ ਤੇ ਬੱਬੇ ਨੇ ਬੜਾ ਪਿਆਰ ਦਿੱਤਾ ਮੇਰੇ ਵੀਰੋ ਅਮਰੀਕਾ ਦੀ ਧਰਤੀ ਤੇ, ਉਹਦਾ ਚਹੇਤਾ ਕਬੱਡੀ ਪਾ ਰਿਹਾ ਹੈ, ਪਰ ਦੂਜੇ ਪਾਸੇ ਰਸਾਲ ਸਾਲੂ ਪਿੰਡੇ ਵਾਲਾ ਪ੍ਰਭ ਵੀ ਆਇਆ ਹੋਇਆ ਹੈ। ਨੜਾਂਵਾਲ ਦੀ ਧਰਤੀ ਮੇਰੇ ਵੀਰੋ, ਮਸਾਣਿਆਂ ਵਾਲੇ ਮੰਨੂ ਦੀਆਂ ਯਾਦਾਂ ਨੇ, ਭਜਰਾਜ ਵਾਲੇ ਸਿੰਦੇ ਦੀ ਟੀਮ ਦੇ ਚਾਰ ਜਾਫੀ ਮੇਰੇ ਵੀਰੋ। ਆਹ ਖੇਡ ਮੈਦਾਨ ਦੇ ਵਿੱਚ ਨਿੱਕੂ ਹੁੰਦਲ ਆਸਟ੍ਰੇਲੀਆ ਮਾਣ ਕਰਦਾ ਹੈ, ਮਾਣ ਕਰਦਾ ਹੈ। ਪਰ ਕਬੱਡੀ ਕਬੱਡੀ ਕਰਦਾ ਹੋਇਆ ਅੱਜ ਪੰਜਾਬ ਦੀ ਜਵਾਨੀ ਸੂਟੇ ਲਾਉਂਦੀ ਹੈ। ਜਦੋਂ ਸੂਟੇ ਲਾਉਣ ਦੇ ਲਈ ਪੈਸੇ ਨਹੀਂ ਨਾ ਹੁੰਦੇ, ਐਸਐਚਓ ਸਾਹਿਬ, ਫਿਰ ਰਾਤ ਨੂੰ ਲੋਕਾਂ ਦੀਆਂ ਮੋਟਰਾਂ ਲਾਹੁੰਦੀ ਹੈ। ਵੱਧ ਰਿਹਾ ਨਸ਼ਿਆਂ ਦਾ ਕਾਰਨ ਹੈ ਗਰੀਬ ਜੱਟ ਖੇਤ ਮਜ਼ਦੂਰਾਂ ਦੀ ਆਵਾਜ਼ ਨੂੰ ਉਠਾਉਣ ਵਾਲਾ ਕੋਈ ਨਾ। ਨਸ਼ਿਆਂ ਦੇ ਹੜ੍ਹ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਰਮੇਸ਼ ਸ਼ਰਮਾ ਜੀ, ਸੀਨੀਅਰ ਪੱਤਰਕਾਰ ਭਾਈਚਾਰਾ ਪੰਜਾਬ, ਉਹਨਾਂ ਵੀ ਪਹੁੰਚੇ ਨੇ। ਔਰ ਪ੍ਰਦੀਪ ਸਾਹਿਬ ਦਾ ਵੀ ਧੰਨਵਾਦ, ਜ਼ਖਮੀ ਸਾਹਿਬ ਦਾ ਵੀ ਧੰਨਵਾਦ। ਸੋ ਸਾਰੇ ਮੀਡੀਆ ਦਾ ਵੱਡਾ ਰੋਲ ਅੱਜ ਇਸ ਖੇਡ ਮੈਦਾਨ ਦੇ ਵਿੱਚ। ਇੱਕ ਯਾਦਗਾਰੀ ਤਸਵੀਰ, ਯਾਦਗਾਰੀ ਪਲ ਉਹ ਕੈਮਰੇ ਦੀ ਅੱਖ ਦੇ ਵਿੱਚ ਬੰਦ ਹੋ ਰਿਹਾ ਹੈ ਤੇ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ। ਵਕਤ ਬੀਤਿਆ ਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ, ਕਿ ਵਕਤ ਬੀਤਿਆ ਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਇਹ ਵੀ ਜੱਫੇ ਅੱਜ ਦੇ ਇਸ ਮੈਚ ਦੇ ਵਿੱਚ ਲਾਵੇਗਾ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ dera baba nanak ਦੇ ਸਮੁੱਚੇ ਵੀਰਾਂ ਵੱਲੋਂ ਵੱਡੇ ਮਾਣ ਜਿਹੜੇ ਨੇ ਉਹ ਕੰਤੇ ਦੇ ਕੀਤੇ ਜਾਣਗੇ। ਕੰਤਾ ਜਿੰਨੇ ਵੀ ਜੱਫੇ ਅੱਜ ਦੇ ਇਸ ਮੈਚ ਦੇ ਵਿੱਚ ਲਾਵੇਗਾ, ਗੋਪੀ ਧਰਮ
ਸੰਤੋਖ ਸਿੰਘ ਜੀ ਮੈਂਬਰ ਮਨਸੂਰ, ਸਰਦਾਰ ਪਲਵਿੰਦਰ ਸਿੰਘ ਜੀ ਸਰਪੰਚ ਔਰ ਰਾਮਦੇਵਾਲੀ ਤੇ ਸਾਡੇ ਅਮਰਜੀਤ ਸਿੰਘ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸਾਡੇ ਸਤਨਾਮ ਸਿੰਘ ਜੀ ਮੈਨੇਜਰ dera baba nanak, ਸੋ ਵਿਸ਼ੇਸ਼ ਤੌਰ ਤੇ ਧੰਨਵਾਦ। ਇੱਕ ਯਾਦਗਾਰੀ ਤਸਵੀਰ ਕੈਮਰੇ ਦੀ ਅੱਖ ਦੇ ਵਿੱਚ ਬੰਦ ਹੋਈ।
ਕੋਈ ਗੱਲ ਨਹੀਂ। ਹਾਂ, ਠੀਕ ਹੈ, ਠੀਕ ਹੈ।
ਸਾਂਝਾ ਮਜ਼ਾ ਹੀ ਆ। ਉਹਦੇ ਨਾਲ ਹੋਇਆ।
ਖੜੇ ਹੋ ਜਾਓ ਅਤੇ ਮਾਣ ਸਨਮਾਨ ਜਿਹੜਾ ਹੈ ਉਹ ਆਪਣਾ ਪ੍ਰਾਪਤ ਕਰਕੇ ਨਾਲ ਦੀ ਨਾਲ ਯਾਦਗਾਰੀ ਫੋਟੋ ਜਿਹੜੀ ਹੈ ਉਹ ਜ਼ਰੂਰ ਸਾਰੇ ਪਲੇਅਰਾਂ ਨੂੰ ਬੇਨਤੀ ਹੈ ਕਿ
ਜਿੰਨੇ ਵੀ ਵਲੰਟੀਅਰ ਭਰਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ dera baba nanak ਔਰ ਸਰਦਾਰ ਸੁਖਜਿੰਦਰ ਸਿੰਘ ਜੀ ਸੋਨੂ ਲੰਗਾਹ ਸ਼੍ਰੋਮਣੀ ਅਕਾਲੀ।
ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਵਿਸਾਖੀ ਦੇ ਇਸ ਦਿਨ ਦੇ ਉੱਤੇ ਬਹੁਤ ਹੀ ਸ਼ਲਾਘਾਯੋਗ ਕਦਮ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਰਾਹਤ ਕਰਾਉਣ ਵਾਸਤੇ ਕਬੱਡੀ ਕੱਪ ਇਸ ਵਾਰ ਸ਼ੁਰੂ ਕੀਤਾ ਹੈ। ਪਹਿਲੇ ਸਾਲ ਇਹ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਕਈ ਉਣਤਾਈਆਂ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਵੇਖੀਆਂ ਜਾਣਗੀਆਂ, ਲੇਕਿਨ ਸ਼੍ਰੋਮਣੀ ਕਮੇਟੀ ਦੀ ਸ਼ਲਾਘਾ ਬਣਦੀ ਹੈ ਕਿ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ।
ਕਿੰਨੀਆਂ ਟੀਮਾਂ ਨੇ ਹਿੱਸਾ ਲਿਆ ਤੇ ਕਿਹੜੀ ਟੀਮ
ਟੀਮਾਂ ਇਹ ਬਾਬਾ ਬੁੱਢਾ ਸਾਹਿਬ ਵਿਜੇਤਾ ਰਹੀ ਜੀ ਟੀਮ, ਤੇ ਟੀਮਾਂ ਇਹਦੇ ਵਿੱਚ ਚਾਰ ਸੀਗੀਆਂ ਆਈਆਂ। ਅਗਲੀ ਵਾਰ ਕਿਉਂਕਿ ਹੁਣ ਨਵਾਂ ਸੀਗਾ, ਅਗਲੀ ਵਾਰ ਇਹਦੇ ਵਿੱਚ ਹੋਰ ਵੱਧ ਟੀਮਾਂ, ਕਿਉਂਕਿ ਅਸੀਂ ਕਿਹਾ ਕਿ ਇਹ ਸਿਰਫ ਇੱਕ ਰਿਹਰਸਲ ਸੀਗੀ, ਪਹਿਲਾ ਸਾਲ ਸੀਗਾ। ਅਗਲੇ ਸਾਲਾਂ ਦੇ ਵਿੱਚ ਇਹਦੇ ਵਿੱਚ ਤਬਦੀਲੀ ਲਿਆ ਕੇ ਤੇ ਹਰ ਸਾਲ ਇਹ ਵਿਸਾਖੀ ਦੇ ਉੱਤੇ ਜਾਂ 13 ਜਾਂ 14 ਤਰੀਕ ਨੂੰ ਅਸੀਂ ਇਹ ਕੱਪ ਕਰਾਇਆ ਕਰਾਂਗੇ।
ਤੇ ਅੱਗੇ?